ਮਿਸਤਰੀਆ, ਆ ਗਿਆ ਤੂੰ?
ਦੇਖ ਲਓ, ਜੇ ਕਹਿੰਦੇ ਹੋ ਵਗ ਜਾਂਦੇ ਆ।
ਤੈਨੂੰ ਤਾਂ ਛੇੜਨਾ ਭੈੜਾ ਭਰਿੰਡਾਂ ਦੇ ਖੱਖਰ ਨੂੰ।
ਫਿਰ ਫਾਨੇ ਕੋ ਲੈਨੇ ਹੋ ਜੀ? ਜਾ ਕੇ ਕੋਈ ਕੰਮਕਾਰ ਕਰ ਲੋ। ਆਓ ਦੇਖ ਲਓ, ਵਿਹੜੇ 'ਚ ਭਾਂਡੇ ਐ ਖਿਲਰੇ ਪਏ ਨੇ ਜਿਵੇਂ ਠੇਕੇ 'ਚ ਪਊਏ ਖਿਲਰੇ ਪਏ ਹੁੰਦੇ ਨੇ।
ਖਿਲਰੇ ਰਹਿਣ ਦੇ, ਮੈਨੂੰ ਤਾਂ ਮੇਰੀ ਸੱਸ ਕਹਿ ਕੇ ਗਈ ਆ, ਇਹਨਾਂ ਤੇ ਗੌਰ ਰੱਖੀ, ਨਾਲੇ ਅੱਖ ਜੀ ਮੀਚ ਕੇ ਦੇਖੀ, ਕਿਤੇ ਕੰਧ ਤਾਂ ਨੀ ਟੇਢੀ ਵਿੰਗੀ ਕੱਢ ਦੇ।
ਨੱਕ ਮੀਚ ਕੇ ਦੇਖਣ ਨੂੰ ਕਿ ਤੂੰ ਪੂਨੇ ਇੰਜੀਨੀਅਰਿੰਗ ਦਾ ਕੋਰਸ ਕਰਕੇ ਆਈ ਹੈਗੀ ਹੈ? ਤੈਨੂੰ ਕੀ ਪਤਾ ਕੰਧ ਬਿੰਗੀ ਟੇਢੀ ਦਾ? ਇੱਧਰ ਹੋ ਜਾਓ ਮੜਾ ਜਾ। ਸਾਰਾ ਟੱਬਰ ਦਾ ਤੁਹਾਡਾ ਐ ਤੁਰਦਾ ਐ ਐ ਟੇਢਾ ਟੇਢਾ, ਜਿਵੇਂ ਭੈਣ ਨਾਲ ਰੋਡਵੇਜ ਬੱਸ ਦਾ ਸੈਂਟਰ ਬੋਲਟ ਟੁੱਟਿਆ ਹੁੰਦਾ ਹੈ।
ਬੱਚੂ, ਤੇਰੇ ਸਿਰ ਤੇ ਖੜ ਕੇ ਕੰਮ ਕਰਾਉਂ। ਚਾਹ ਲੈ ਕੇ ਆਉਣੀ ਆ। ਆ ਲਓ ਮਿਸਤਰੀ, ਚਾਹ।
ਇਹ ਚ ਚਾਹ ਚੂ ਪੱਤੀ ਦਾ ਨਿੱਜ ਲਿਆ ਕਰੋ, ਪਾ ਲਿਆ ਕਰੋ, ਲੱਸੀ ਚ ਘੋਲ ਕੇ ਜੇ ਫੜਾ ਦਿੰਦੇ ਹੋ।
ਇੰਨੀ ਤੇਜ਼ ਪੱਤੀ ਪੀ ਕੇ ਤਾਂ ਖਰਸ਼ ਪਵਾਉਣੀ ਆ?
ਖਰਸ ਖੁਰਸ ਨਹੀਂ ਸਾਡੇ ਪੈਂਦੀ, ਰੋਜ਼ ਤਾਂ ਅਸੀਂ ਪਊਆ ਆਪਰੇਟ ਕਰਦੇ ਆਂ।
ਬੂ ਮੈਂ ਮਰ ਜਾ, ਮਿਸਤਰੀ ਤੂੰ ਦਾਰੂ ਵੀ ਪੀਣਾ?
ਪੁੱਠੇ ਤੇ ਚੜ ਜਾਓ ਮਾਈਕ ਲੈ ਕੇ।
ਤੂੰ ਤਾਂ ਮਿਸਤਰੀਆ ਬਾਹਲਾ ਬੋਲਦਾ, ਤੇਰੇ ਨਾਲ ਦਾ ਤਾਂ ਸਾਊ ਲੱਗਦਾ।
ਸਾਊ ਕਾਹਨੂੰ ਐ, ਮਿਚਕ ਮਿੰਨਾਗਾ ਮੇਰਾ ਸਾਲਾ, ਸਿੰਗੜੀਆਂ ਤਾਂ ਇਹੀ ਸੇੜਦਾ ਹੈ।
ਕੀ ਕਹਿਣਾ ਹੈ?
ਪਤਾ ਨਹੀਂ, ਤੁਸੀਂ ਪਰੇ ਭਾਗ ਜਾਓ ਇੱਥੋਂ।
ਚੱਲ ਜਾਨੀ ਆ, ਇਹਨਾਂ ਦੀ ਰੋਟੀ ਦਾ ਵੀ ਪੇਖੜ ਵੱਡੇ ਦਿੰਨੀ ਆ। ਆ ਫੜੋ ਰੋਟੀ।
ਆਹ ਕੀ ਹੈਗਾ ਜੀ? ਆਹ ਗੋਲ ਟੂਏ ਜੇ?
ਜੇ ਕਦੇ ਖਾਧੀ ਹੋਵੇ ਫਿਰ ਤਾਂ ਤੁਹਾਨੂੰ ਪਤਾ ਹੋਵੇ, ਇਹਨੂੰ ਅੰਗਰੇਜ਼ੀ 'ਚ ਰੌਂਡ ਅੱਲ ਦੀ ਸਬਜ਼ੀ ਕਹਿੰਦੇ ਨੇ। ਇਹ ਅੱਲ 'ਚ ਗੋਲ ਗੋਲ ਕੱਟ ਕੇ ਬਣਾਏ ਨੇ, ਨਾਲੇ ਇਹ ਠੰਡੀ ਹੁੰਦੀ ਆ। ਆ ਜਿਹੜਾ ਤੇਰੇ ਮੂੰਹ ਤੇ ਦਾਗ ਜਾ ਪਿਆ ਹੋਇਆ ਨਾ, ਇਹ ਪੰਜ ਦਿਨਾਂ 'ਚ ਚੱਕ ਦੂ ਬੱਚੂ।
ਮਕਲਾਵਾ ਚੱਕ ਦੂਗੀ ਇਹ ਦਾਗ? ਅੱਜ ਪੂਰੇ ਅਠਾਰਾਂ ਦਿਨ ਹੋ ਗਏ ਸਾਨੂੰ ਅੱਲਾਂ ਖਾਂਦਿਆਂ ਨੂੰ।
ਇਹ ਕੀ ਤੁਹਾਡੇ ਸੰਗ ਚੜਦੀ ਆ? ਬਲੇਟ ਕੇ ਭਰੇ ਕਰੋ।
ਥੱਲੇ ਧਰ ਇਹਨਾਂ ਨੂੰ। ਆਹ ਫੜਾ ਪਹਿਲਾਂ ਤੀਰ ਕਮਾਨ ਜਾ, ਉਹ ਤੀਰ ਕਮਾਨ ਜਾ ਫੜਾ ਦੂਜਾ ਯਾਰ, ਆਹ ਫੜਾ। ਇਧਰੋਂ ਪਾਣਾ।
ਆ ਨਾ ਜਾਵੇ ਕੋਈ।
ਕੋਈ ਨਹੀਂ ਆਉਂਦਾ।
ਹਲੋ ਜੀ।
ਹੇਰੀ।
ਪ੍ਰੈਸ ਕਰ ਦੋ ਜਮਾ ਜੀ।
ਹੈਂ? ਜਾਣਦਾ।
ਜਾਣ ਦੋ, ਜਾਣ ਦੋ। ਸੱਟ ਲਾ ਲੂਗਾ ਨਾ।
ਹੈਂ?
ਆ ਪਈ ਹੈ ਜੀ ਫੱਟੀ।
ਪਰੇ ਹੋ ਜਾ, ਭੱਜਿਆ ਓਏ। ਪੂਰੇ ਡੂਢ ਸਾਲ ਮਗਰੋਂ।
ਬੇ ਮਿਸਤਰੀਆ!
ਹਾਂਜੀ।
ਹਾਂਜੀ ਤਾਂ ਠੀਕ ਆ, ਜਿਹੜਾ ਚਵਾਰੇ ਤੇ ਤੂੰ ਫਰਸ਼ ਲਾ ਕੇ ਆਇਆ ਉਹ ਤੇ ਗਿੱਠ ਗਿੱਠ ਪਾਣੀ ਖੜ ਜਾਂਦਾ।
ਫਿਰ ਖੜਾ ਰਹਿਣ ਦੇ, ਤੇਰੇ ਕੀ ਸੰਗ ਚ ਅੜਦਾ ਹੈ?
ਹੁਣ ਫਰਸ਼ ਪੱਟ ਕੇ ਦੁਬਾਰੇ ਲਾਉਣਾ ਪਊ।
ਫਰਸ਼ ਪੱਟਣ ਦੀ ਕੀ ਲੋੜ ਹੈ? ਪਾਈਪ ਪੱਟ ਕੇ ਦੇਖ ਲਈ, ਕਿਤੇ ਅੱਲਾਂ ਨਾ ਫਸ ਗਈਆਂ ਹੁਣ।